ਇਹ ਮੈਚ ਨੂੰ ਸੈਮੀਫਾਈਨਲ ਕਹਿੰਦਾ ਸੀ, ਸੈਮੀਫਾਈਨਲ ਦਾ ਛੱਡ, ਤੈਨੂੰ ਫਾਈਨਲ ਵੀ ਨਹੀਂ ਜਿੱਤਣ ਦਿੰਦੇ ਆਉਣ ਵਾਲੀ ਸਤਾਈ ਦੇ ਵਿੱਚ।
ਅਸੀਂ ਤਾਂ ਬਾਈ ਸਾਡੇ ਤਾਂ ਘਰੇ ਵਿਆਹ ਸੀ, ਇਸੇ ਇਸੇ ਪਿੰਡ 'ਚ ਹੀ ਲੱਗੇ ਆ ਤੇ ਬਹੁਤ ਵੱਡਾ ਕਾਫਲਾ ਬਾਈ। ਮੈਨੂੰ ਤਾਂ ਹੁਣੇ ਚੱਕ ਕੇ ਲਿਆਏ ਆ, ਮੈਂ ਤਾਂ ਜੈਤੋ ਤੋਂ ਆਇਆ ਸੀਗਾ ਤੇ ਬਾਈ ਬਹੁਤ ਖੁਸ਼ੀ ਆ ਬਾਈ ਡਿੰਪੀ ਦੀ ਜਿੱਤਣ ਦੀ ਯਾਰ।
ਦੋ ਹਜ਼ਾਰ ਸਤਾਈ ਨੂੰ ਫਾਈਨਲ ਮੈਚ ਸਮਝਦੇ ਕੀ ਸਮਝਦਾ ਸੀ ਵੀ ਮੈਂ ਮੁੱਖ ਮੰਤਰੀ ਦਾ ਚਿਹਰਾ, ਪਰ ਉਹ ਅੱਜ ਨਾ ਬਣੇ ਨਾ ਕੱਲ੍ਹ ਨੂੰ ਬਣੇ। ਉਹਨੇ ਫਾਈਨਲ ਦਾ ਰਿਕਾਰਡ ਤੋੜਤਾ ਸੀ ਬਾਈ ਅੱਜ ਆਪਦਾ ਡਿੰਪੀ ਬਾਈ ਜਿਤਾ ਕੇ। ਤੇ ਮਾੜੀ ਵੀਡੀਓ ਕਰ ਲਓ, ਸਮਾਨ ਬੰਨ ਕੇ ਤੁਰ ਚੱਲਿਆ ਆਪਦਾ।
ਆਮ ਆਦਮੀ ਪਾਰਟੀ, ਡਿੰਪੀ ਤੇਰੀ ਸੋਚ ਤੇ। ਤੇ ਉਸ ਪਰਮਾਤਮਾ ਤੋਂ ਆਪਾਂ ਡਰ ਕੇ ਕਹਿੰਦੇ ਵੀ ਅੱਜ ਲੋਕਾਂ ਦੀ ਜਿੱਤ ਹੋਈ ਹੈ, ਆਮ ਲੋਕਾਂ ਦੀ ਜਿੱਤ ਹੋਈ ਹੈ, ਆਮ ਪਾਰਟੀ ਦੇ ਵਰਕਰਾਂ ਦੀ ਜਿੱਤ ਹੋਈ ਹੈ। ਤੇ ਬਾਈ ਡਿੰਪੀ ਢਿੱਲੋਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਲੀਡਰਸ਼ਿਪ ਨੂੰ, ਆਮ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਪਿੰਡ ਦਾ ਧੰਨਵਾਦ। ਕੋਟਲੀ ਪਿੰਡ ਚੋਂ ਜਿੱਥੋਂ ਗਿਆਰਾਂ ਸੌ ਚੌਂਤੀ ਵੋਟਾਂ ਵਧੀਆਂ, ਸਾਰਿਆਂ ਨੇ ਬਹੁਤ ਬਹੁਤ ਮਿਹਨਤ ਕੀਤੀ ਹੈ, ਆਮ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਹੈ। ਸੋ ਸਾਰੇ ਅਸੀਂ ਬਹੁਤ ਖੁਸ਼ ਹਾਂ। ਸਾਰੇ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਜਿੱਤ ਆ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਅਸੀਂ, ਘੱਟੋ ਘੱਟ ਬਾਈ ਹਜ਼ਾਰ ਜਿਹੜੀ ਵੋਟ ਨਾਲ ਜਿਹੜੀ ਇਹ ਜਿੱਤ ਪ੍ਰਾਪਤ ਕੀਤੀ ਹੈ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਵਿਕਾਸ ਵੀ ਜਿਹੜਾ ਬਾਈ ਡਿੰਪੀ ਤੋਂ ਉਮੀਦ ਲੋਕ ਜਿਹੜੀ ਲਾਈ ਬੈਠੇ ਆ, ਉਹਨਾਂ ਤੇ ਖਰੇ ਉਤਰਨਗੇ। ਸਾਨੂੰ ਪਤਾ ਸਾਡਾ ਸਾਡਾ ਜਿਹੜਾ ਭਰਾ ਬਾਈ ਡਿੰਪੀ ਆ ਇੱਕ ਬਹੁਤ ਇਮਾਨਦਾਰ ਤੇ ਸੱਚਾ ਸੁੱਚਾ ਬੰਦਾ, ਫੇਰ ਹੀ ਆਮ ਪਾਰਟੀ ਨੇ ਉਹਨੂੰ ਇਸ ਜਿਹੜਾ ਮੌਕਾ ਦੇ ਕੇ ਅੱਜ ਐਡੀ ਵੱਡੀ ਲੀਡ ਤੇ। ਤੇ ਮੈਂ ਭਗਵੰਤ ਮਾਨ ਆਪਣੇ ਸੀਐਮ ਸਾਹਿਬ ਨੂੰ ਬਹੁਤ ਮੁਬਾਰਕਾਂ ਦੇਣਾ ਚਾਹਣਾ ਕਿ ਉਹਨਾਂ ਨੇ ਡੀ ਆਪਣਾ ਆਪਣਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਟਿਕਟ ਦੇ ਕੇ ਜੋ ਭਰੋਸਾ ਕੀਤਾ, ਅੱਜ ਉਹਨਾਂ ਨੇ ਤੇ ਆਪ ਗਿੱਦੜਬਾਹੇ ਹਲਕਾ ਦੇ ਪੂਰਾ ਭਰੋਸੇ ਦੇ ਉਤਰਿਆ। ਸੋ ਆਪ ਪੂਰੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵੱਡਾ ਜਿਹੜਾ ਇਹਦਾ ਦੇਣਾ ਸਾਡੇ ਲਈ ਬਹੁਤ ਖੁਸ਼ੀ ਦਾ ਦੇਣਾ, ਕਿਉਂਕਿ ਕਿਉਂਕਿ ਆਮ ਲੋਕਾਂ ਨੇ ਜਿਹੜਾ ਬਾਈ ਡਿੰਪੀ ਨੂੰ ਇੱਕ ਸੱਚੇ ਸੁੱਚੇ ਇਮਾਨਦਾਰ ਬੰਦੇ ਨੂੰ ਅੱਜ ਫਤਵਾ ਦਿੱਤਾ। ਦੇਖੋ, ਪਹਿਲਾਂ ਵੀ ਅਸੀਂ ਇੱਕ ਦੋ ਇਲੈਕਸ਼ਨ ਹਾਰੇ ਆ, ਪਰ ਹਾਰੇ ਜ਼ਰੂਰ ਸੀ, ਪਰ ਅੱਜ ਦੱਸਤਾ ਜਿਹੜਾ ਇਹ ਰਾਜਾ ਕਹਿੰਦਾ ਸੀ ਨਾ, ਕਹਿੰਦਾ ਧੌਣ 'ਚ ਕਿੱਲਾ ਰੱਖਦਾ ਸੀ, ਅੱਜ ਲੋਕਾਂ ਨੇ, ਅੱਜ ਆਮ ਪਾਰਟੀ ਦੇ ਵਰਕਰਾਂ ਨੇ ਇਹਦਾ ਧੌਣ 'ਚੋਂ ਕਿੱਲਾ ਬਾਈ ਜੀ ਕੱਢ ਦਿੱਤਾ। ਤੇ ਮੈਂ ਰਾਜਾ ਵੜਿੰਗ ਜੀ ਨੂੰ ਇੱਕ ਬੇਨਤੀ ਕਰਦਾ, ਕਿਉਂਕਿ ਹੰਕਾਰ ਬਹੁਤ ਮਾੜਾ ਹੁੰਦਾ। ਦੇਖੋ
ਦੇਖੋ ਨੌਜਵਾਨਾਂ ਦਾ ਜੋਸ਼ ਹੈ, ਕਿਤੇ ਨਾ ਕਿਤੇ ਜਿਹੜਾ ਜਾਨ ਮਾਲ ਦਾ ਜਿਹੜਾ ਇਹ ਰਿਸਕ ਬਹੁਤ ਲਈ ਜਾਂਦੇ ਆ, ਜਿੱਤ ਦੀ ਖੁਸ਼ੀ ਆ।
ਠੀਕ ਹੈ ਜੀ, ਕਿਉਂਕਿ ਦੱਸਦੇ ਹਾਂ ਕੱਲ ਜਦੋਂ ਕਾਂਗਰਸ ਸੀ, ਕਾਂਗਰਸ ਨੇ ਵੀ ਇਸੇ ਤਰ੍ਹਾਂ ਹੀ ਕਰਿਆ ਸੀ। ਅੱਜ ਬਾਈ ਡਿੰਪੀ ਢਿੱਲੋਂ ਦਾ ਮੰਨ ਲਓ ਟਾਈਮ ਆ, ਉਹਦੇ ਪਾਰਟੀ ਵਰਕਰਾਂ ਦਾ ਟਾਈਮ ਆ, ਅਸੀਂ ਇਸੇ ਤਰ੍ਹਾਂ ਆਪਦੀ ਜਿੱਤ ਦਾ ਪ੍ਰਦਰਸ਼ਨ ਕਰਾਂਗੇ। ਡਿੰਪੀ ਢਿੱਲੋਂ ਜਿੰਦਾਬਾਦ।
ਅੱਜ ਤਾਂ ਜੀ ਡਿੰਪੀ ਢਿੱਲੋਂ ਦੀ ਬਹੁਤ ਸਾਨੂੰ ਖੁਸ਼ੀ ਆ ਤੇ ਹੋਰ ਤਾਂ ਕੋਈ ਗੱਲ ਹੀ ਨਹੀਂ, ਬਹੁਤ ਖੁਸ਼ੀ ਆ ਯਾਰ। ਬਹੁਤ ਲੋਕਾਂ ਨੇ ਵੋਟਾਂ ਪਾਈਆਂ, ਆਸਮੀ ਤੋਂ ਵੱਧ ਪਾਤੀਆਂ, ਸਾਨੂੰ ਆਸ ਸੀ ਦਸ ਬਾਰਾਂ ਹਜ਼ਾਰ ਦੀ ਤੇ ਲੋਕਾਂ ਨੇ ਵੋਟਾਂ ਵਾਲੇ ਵਾਟੀ ਕੱਢਤੇ। ਬਈ ਡਿੰਪੀ ਬੰਦਾ ਹੀ ਬਹੁਤ ਚੰਗਾ ਸੀ ਤੇ ਲੋਕਾਂ ਨੇ ਵੋਟਾਂ ਬਹੁਤ ਪਾਈਆਂ, ਬੜੀ ਖੁਸ਼ੀ ਆ ਸਾਨੂੰ ਵੋਟਾਂ ਦੀ ਬਈ।
ਅ, ਕਿੰਨੀ ਵੋਟ ਦੀ ਲੀਡ ਲੈ ਕੇ ਡਿੰਪੀ ਢਿੱਲੋਂ ਜੀ?
ਬਾਈ ਪੱਕਾ ਤਾਂ ਆਪਾਂ ਮੋਬਾਈਲ ਵੇਖਿਆ ਨਹੀਂ, ਬਾਈ ਹਜ਼ਾਰ ਵੋਟ ਤੇ ਕਹਿੰਦੇ ਆ, ਬਾਈ ਹਜ਼ਾਰ ਵੋਟ ਵੀ ਬਹੁਤ ਵੱਡੀ ਆ। ਇਹ ਡਿੰਪੀ ਆਮ ਹੀ ਬੰਦਾ ਸੀਗਾ, ਕੋਈ ਬਣ- ਬਣਿਆ ਵੀ ਨਹੀਂ ਸੀਗਾ ਤੇ ਇਕੱਠੇ ਇਕੱਠੇ ਤਰਨਾਟ ਬੰਦੇ ਸੀ ਨਾਲ ਇਹਦੇ ਆ, ਰਾਜਾ ਵੜਿੰਗ ਹੋਇਆ, ਮਨਪ੍ਰੀਤ ਬਾਦਲ ਹੋਇਆ, ਤੇ ਬਹੁਤ ਵੱਡੀ ਲੀਡ ਬਈ। ਲੋਕਾਂ ਨੇ ਬਾਹਲਾ ਹੀ ਬਾਹਲੀਆਂ ਲੋਕਾਂ ਨੇ ਵੋਟਾਂ ਪਾ ਦੀਆਂ, ਵਾਟੀ ਕੱਢ ਤੇ ਵੋਟਾਂ ਵਾਲੇ ਬਈ ਬਾਹਲੇ।
ਟਫੀ ਬਰਾੜ, ਅ, ਕੀ ਕਹਿਣਾ ਚਾਹੋਗੇ ਟਫੀ?
ਭਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੀ ਸਮੁੱਚੀ ਆਮ ਪਾਰਟੀ ਲੀਡਰਸ਼ਿਪ ਦਾ ਤੇ ਸਮੁੱਚੇ ਆਮ ਪਾਰਟੀ ਦੇ ਵਰਕਰਾਂ ਦਾ, ਜਿਨ੍ਹਾਂ ਨੇ ਬਾਈ ਦੇ ਉਮੀਦਾਂ ਤੇ ਖਰੇ ਉਤਰੇ ਆ। ਕਿਉਂਕਿ ਪਿਛਲੀ ਵਾਰ ਤੁਹਾਨੂੰ ਪਤਾ ਬਾਈ ਡਿੰਪੀ ਜਿਹੜਾ ਅਕਾਲੀ ਦਲ ਦੇ ਵਿੱਚ ਸੀ, ਦੋ ਵਾਰੀ ਹਾਰ ਚੁੱਕੇ ਸੀ, ਪਰ ਇਸ ਵਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਿਹੜਾ ਉਹਨਾਂ ਤੇ ਭਰੋਸਾ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਤੇ ਲੋਕਾਂ ਨੇ ਦੱਸ ਦਿੱਤਾ ਵੀ ਤੁਹਾਡੇ ਭਰੋਸੇ ਨੂੰ ਅਸੀਂ ਬਰਕਰਾਰ ਰੱਖਾਂਗੇ। ਅੱਜ ਅਸੀਂ ਕਰੀਬ ਬਾਈ ਹਜ਼ਾਰ ਦੀ ਜਿੱਤ ਜਿਹੜੀ ਹਾਸਲ ਕੀਤੀ ਹੈ, ਇਹਦੇ ਵਿੱਚ ਬਾਈ ਦਾ ਜਿਹੜਾ ਸੁਭਾਅ ਰਿਹਾ, ਬਾਈ ਦਾ ਜਿਹੜਾ ਨੇਚਰ ਹੈ, ਲੋਕਾਂ ਦੇ ਜਿਹੜੇ ਕੰਮ ਕਰਾਏ ਆ, ਲੋਕਾਂ ਨਾਲ ਵਰਤਦਾ ਰਿਹਾ, ਹਾਰ ਕੇ ਵੀ ਦਸ ਸਾਲ ਬੰਦੇ ਨੇ ਹਾਰ ਕੇ ਵੀ ਲੋਕਾਂ ਦੇ ਵਿੱਚ ਵਰਤ ਕੇ ਜਿਹੜਾ ਅੱਜ ਦਿਲ ਜਿੱਤਿਆ, ਲੋਕਾਂ ਨੇ ਉਹਨਾਂ ਦੀ ਇੰਨੀ ਸਪੋਰਟ ਕੀਤੀ ਹੈ। ਮੈਂ ਸਾਰੀ ਆਮ ਪਾਰਟੀ ਦੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੇਰੇ ਪਿੰਡ ਦੇ ਬਜ਼ੁਰਗਾਂ ਦਾ, ਮੇਰੀਆਂ ਮਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਜਿਹੜੀ ਵੋਟ ਇੱਥੋਂ ਵਧਾ ਕੇ ਬਾਈ ਦੀ ਝੋਲੀ ਪਾਈ ਹੈ। ਤੇ ਸਦਾ ਹੀ ਅਸੀਂ ਰਿਣੀ ਰਹਾਂਗੇ ਸਾਰੀ ਗਿੱਦੜਬਾਹਾ ਲੀਡਰਸ਼ਿਪ ਦਾ, ਆਮ ਪਾਰਟੀ ਦੇ ਵਰਕਰਾਂ ਦਾ, ਕਿ ਇੰਨੀ ਇੰਨੀ ਵੱਡੀ ਤਦਾਦ ਦੇ ਵਿੱਚ ਜਿਹੜੀ ਜਿੱਤ ਹੋਣੀ, ਇਹ ਦੇਖੋ ਤੁਸੀਂ ਵੇਖੋ ਕਿੰਨੀ ਵੱਡੀ ਖੁਸ਼ੀ ਹੈ। ਆਮ ਮੇਰੀਆਂ ਮਾਤਾਵਾਂ ਭੈਣਾਂ ਨੂੰ ਵੀ ਕਿੰਨੀ ਖੁਸ਼ੀ ਹੈ, ਤੁਸੀਂ ਵੇਖ ਰਹੇ ਹੋ। ਤੇ ਅਸੀਂ ਤਹਿ ਦਿਲੋਂ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜਿੱਤ ਕੀਤੀ ਹੈ। ਡਿੰਪੀ ਢਿੱਲੋਂ, ਲੋਕਾਂ ਦਾ ਪਿਆਰ, ਲੋਕਾਂ ਦੀ ਜਿੱਤ ਹੁੰਦੀ ਹੈ। ਜਿਸ ਤਰ੍ਹਾਂ ਰਾਜਾ ਜੀ ਬਿਆਨ ਕਰਦੇ ਸੀ ਜਾਂ ਲੋਕ ਕਹਿੰਦੇ ਸੀਗੇ ਕਿ ਉਹਨਾਂ ਦੀ ਧੌਣ 'ਚ ਮੰਨ ਲਓ ਧੌਣ 'ਚੋਂ ਕਿੱਲਾ ਕੱਢਣ ਆਉਂਦਾ ਰਾਜਾ, ਅੱਜ ਪ੍ਰਮਾਤਮਾ ਨੇ ਲੋਕਾਂ ਨੇ ਉਹਨਾਂ ਦਾ ਕਿੱਲਾ ਕੱਢਤਾ। ਦੇਖੋ ਇਹ ਚਲਾਕੀਆਂ ਨਹੀਂ ਚੱਲਦੀਆਂ ਕਿਤੇ ਲੁਧਿਆਣੇ, ਕਿਤੇ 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 ਬਠਿੰਡੇ। ਬਾਈ ਡਿੰਪੀ ਜਿਸ ਦਿਨ ਤੋਂ ਲੈ ਕੇ ਸਾਡੇ ਨਾਲ ਬਾਰਾਂ ਗਿਆਰਾਂ ਤੋਂ ਤੁਰਿਆ, ਸਾਡੀ ਪੂਰੀ ਟੀਮ ਦੀ ਬਾਂਹ ਫੜ ਕੇ, ਪੂਰੇ ਪਿੰਡਾਂ ਦੀ ਟੀਮ ਦੀ ਬਾਂਹ ਫੜ ਕੇ ਚੱਲਿਆ, ਤਾਂ ਜੋ ਇੰਨਾ ਪਿਆਰ ਅੱਜ ਬਾਈ ਨੂੰ ਮਿਲਿਆ। ਅੱਜ ਬਾਈ ਡਿੰਪੀ ਢਿੱਲੋਂ ਨੂੰ ਲੋਕਾਂ ਨੇ ਇੰਨੀ ਵੱਡੀ ਜਿੱਤ ਦਿੱਤਾ ਹੈ।
ਗਿੱਦੜ ਵਿੱਚ ਤੇਰਾਂ ਸਾਲ ਤੋਂ ਗੰਦ ਚੱਕਿਆ, ਤੇਰਾਂ ਸਾਲ ਤੋਂ ਗੰਦ ਚੱਕਦਾ ਗਿੱਦੜ ਵਿੱਚ ਕੀ ਚੱਕਿਆ ਸੀ ਅਕਾਲੀ ਦਲ ਪਾਰਟੀ ਨੇ। ਇਹ ਵੇਖ, ਸਾ- ਸਾਡੇ ਕੋਟਲੀ ਉਹਦੇ ਕੰਮ ਨਹੀਂ ਕਰਦੇ ਕਾਂਗਰਸੀ ਬੰਦਿਆਂ ਨੇ। ਤੇਰਾਂ ਸਾਲ ਤੋਂ ਗੰਦ ਚੱਕਿਆ ਅਸੀਂ।
ਡਿੰਪੀ ਢਿੱਲੋਂ ਦੀ ਖੁਸ਼ੀ ਦੇ ਵਿੱਚ ਬਹੁਤ ਵੱਡਾ ਕਾਫਲਾ ਬੱਲਾ ਹੀ, ਕੀ ਕਹਿਣਾ ਚਾਹੋਗੇ? ਪਿਛਲੇ ਦਿਨਾਂ ਤੋਂ ਲੈ ਕੇ ਬ- ਬੜਾ ਇੰਤਜ਼ਾਰ ਸੀ।
ਬਿਲਕੁਲ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਰਾਜੇ ਵੜਿੰਗ ਦਾ ਹੰਕਾਰ ਤੋੜਿਆ, ਜਿਹੜਾ ਕਿਲਾ ਅਸੀਂ ਅੱਜ ਫਤਿਹ ਕੀਤਾ। ਪ੍ਰਮਾਤਮਾ ਦੀ ਹਜ਼ੂਰੀ ਦੇ ਵਿੱਚ ਰਹਿ ਕੇ, ਪ੍ਰਮਾਤਮਾ ਤੋਂ ਡਰ ਕੇ ਆਣੇ ਆ ਵੀ ਅਸੀਂ ਦੋ ਹਜ਼ਾਰ ਸਤਾਈ ਚ ਵੀ ਜਿੱਤਾਂਗੇ। ਬਿਲਕੁਲ।
ਡਿੰਪੀ ਢਿੱਲੋਂ ਇੰਨਾ ਕੁ ਚੰਗਾ ਇਨਸਾਨ ਆ, ਕੋਈ ਵੀ ਪਾਰਟੀ ਦਾ, ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਜਾ ਵੜੇ, ਉਹ ਬੰਦਾ ਕਿਸੇ ਨੂੰ ਜਵਾਬ ਨਹੀਂ ਦਿੰਦਾ ਕੰਮ ਤੋਂ। ਕੰਮ ਇੱਕ ਨੰਬਰ ਦਾ ਹੋਣਾ ਚਾਹੀਦਾ, ਬੇਸ਼ੱਕ ਕੋਈ ਵੀ ਆ। ਇੰਨੀ ਸਾਫ਼ ਸੁਥਰੀ ਸ਼ਖਸੀਅਤ ਆ ਉਹ।
ਕੀ ਪ- ਕੀ ਉਮੀਦਾਂ ਲੈ ਕੇ ਚੱਲੇ ਹੋ ਗਿੱਦੜਬਾਹਾ ਤੋਂ, ਅ, ਜਿਹੜਾ ਨਵਾਂ ਜਿਹੜਾ ਗਿੱਦੜਬਾਹਾ ਸਰਜਣਾ, ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਢਾਈ ਸਾਲਾਂ ਢਾਈ ਸਾਲਾਂ ਦੇ ਵਿੱਚ ਗਿੱਦੜਬਾਹਾ ਦੀ ਨੁਹਾਰ ਬਦਲ ਦੂਗਾ ਡਿੰਪੀ ਢਿੱਲੋਂ, ਹਰਦੀਪ ਸਿੰਘ ਡਿੰਪੀ ਢਿੱਲੋਂ। ਸਾਨੂੰ ਇੰਨਾ ਕੁ ਯਕੀਨ ਆ, ਰੱਬ ਜਿੰਨਾ ਯਕੀਨ ਆ ਸਾਨੂੰ। ਜਿਹੜਾ ਵੀ ਕੋਈ ਕੰਮ ਕਰਨ ਵਾਲਾ ਹੋਇਆ ਉਹ ਪਹਿਲ ਦੇ ਆਧਾਰ ਤੇ ਹੋਊਗਾ। ਮੇਰਾ ਪਿੰਡ ਕੋਟਲੀ ਅਬਲੂ ਨਗਰ ਆ, ਸਾਡੇ ਪਿੰਡੋਂ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਸਾਨੂੰ, ਬਹੁਤ ਚੰਗੀ VOTING ਪਈ ਆ ਸਾਨੂੰ, ਸਾਡੀਆਂ ਵੋਟਾਂ ਬਹੁਤ ਵਧੀਆ, ਗਿਆਰਾਂ ਸੌ ਚੌਂਤੀ ਵੋਟਾਂ ਵਧ ਗਈਆਂ, ਜੋ ਕਿ ਸਾਨੂੰ ਕਾਂਗਰਸੀ ਪਹਿਲਾਂ ਟਿੱਚਰਾਂ ਕਰਦੇ ਹੁੰਦੇ ਸੀ, ਸੋਨੂੰ ਤਾਂ ਵੋਟ ਨਹੀਂ ਪੈਣੀ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਪਰ ਡਿੰਪੀ ਢਿੱਲੋਂ
ਆਖਿਆ ਜਾਂਦਾ ਸੀ ਵੀ ਜਿਵੇਂ ਡਿੰਪੀ ਢਿੱਲੋਂ ਨੂੰ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪਵੇ ਤੇ ਅ, ਨਾ ਹੀ ਬੀਜੇਪੀ ਦਾ ਅਲੱਗ ਹੋ ਹੀ ਗਿਆ ਸੀ, ਸ਼੍ਰੋਮਣੀ ਅਕਾਲੀ ਅ, ਦਲ ਕਦੇ ਸਾਥ ਨਹੀਂ ਦੇਣਾ ਚਾਹੁੰਦਾ ਸੀ ਡਿੰਪੀ ਢਿੱਲੋਂ ਦਾ, ਉੱਤੋਂ ਉੱਤੋਂ ਡਿੰਪੀ ਢਿੱਲੋਂ ਦੇ ਨਾਲ ਤੁਰਿਆ।
ਬੇਸ਼ੱਕ ਕੋਈ ਕੁਛ ਕਹੀ ਜਾਂਦਾ ਸੀਗਾ, ਤੁਹਾਡੇ ਸਾਹਮਣੇ ਅੱਜ ਰਿਜ਼ਲਟ ਆ, ਇੱਕੀ ਹਜ਼ਾਰ ਪਲੱਸ ਦੇ ਨਾਲ ਜਿੱਤੇ ਆ। ਕੋਈ ਇਹ ਤਾਂ ਹੈ ਨਹੀਂ ਵੀ ਝੂਠੀਆਂ ਗੱਲਾਂ ਕਰ ਰਹੇ ਆ, ਤੁਹਾਡੇ ਸਾਹਮਣੇ ਅੰਕੜੇ ਆ, ਤੁਸੀਂ ਵੀ ਪੱਤਰਕਾਰ ਵੀਰ ਸਮਝਦਾਰ ਆ, ਤੁਸੀਂ ਆਪ ਦੇਖ ਲਓ। ਪਰ ਜਿਹੜਾ ਸਾਨੂੰ ਅੱਜ ਜਿੱਤ ਦਾ ਫਤਵਾ ਮਿਲਿਆ, ਪਰਮਾਤਮਾ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।